ਸਟੈਟਿਸਟਿਕਸ Canada ਨੇ ਸ਼ੁੱਕਰਵਾਰ ਨੂੰ ਦੱਸਿਆ ਕਿ ਨਵੰਬਰ ਦੇ ਵਿੱਚ Canada ਦੀ ਬੇਰੁਜ਼ਗਾਰੀ ਦਰ ਘੱਟ ਹੋ ਕੇ ਛੇ ਪੁਆਇੰਟ ਪੰਜ ਪ੍ਰਤੀਸ਼ਤ ਤੇ ਆ ਗਈ ਹੈ, ਜੋ ਕਿ ਪਿਛਲੇ ਸੋਲਾਂ ਮਹੀਨਿਆਂ ਦੇ ਵਿੱਚ ਸਭ ਤੋਂ ਘੱਟ ਦਰ ਹੈ। ਅਕਤੂਬਰ ਦੇ ਵਿੱਚ ਬੇਰੁਜ਼ਗਾਰੀ ਦਰ ਛੇ ਪੁਆਇੰਟ ਨੌਂ ਪ੍ਰਤੀਸ਼ਤ ਸੀ। ਸਾਲ ਦੇ ਜ਼ਿਆਦਾਤਰ ਹਿੱਸੇ ਦੌਰਾਨ ਬੇਰੁਜ਼ਗਾਰੀ ਵੱਧਦੀ ਹੀ ਰਹੀ ਸੀ ਅਤੇ ਸਤੰਬਰ ਦੇ ਵਿੱਚ ਤਾਂ ਸੱਤ ਪੁਆਇੰਟ ਇੱਕ ਤੱਕ ਪਹੁੰਚ ਗਈ ਸੀ, ਜੋ ਕਿ ਦੋ ਹਜ਼ਾਰ ਸੋਲਾਂ ਤੋਂ ਬਾਅਦ ਦੀ ਸਭ ਤੋਂ ਉੱਚੀ ਦਰ ਸੀ। ਬੀ ਐਮ ਓ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਇੱਕ ਨੋਟ ਵਿੱਚ ਲਿਖਿਆ ਕਿ ਦੋ ਮਹੀਨਿਆਂ ਦੇ ਵਿੱਚ ਬੇਰੁਜ਼ਗਾਰੀ ਦਰ ਦੇ ਵਿੱਚ ਛੇ ਪੁਆਇੰਟ ਪ੍ਰਤੀਸ਼ਤ ਦੀ ਇੰਨੀ ਵੱਡੀ ਕਮੀ ਆਖਰੀ ਵਾਰ ਉੱਨੀ ਸੌ ਨੜਿਨਵੇਂ ਦੇ ਟੈਕ ਬੂਮ ਦੌਰਾਨ ਦੇਖੀ ਗਈ ਸੀ। ਉਹਨਾਂ ਕਿਹਾ ਕਿ ਆਬਾਦੀ ਵਾਧੇ ਦੀ ਗਤੀ ਘਟਣ ਨੌਕਰੀਆਂ ਦੇ ਲਈ ਮੁਕਾਬਲਾ ਘੱਟ ਹੋਇਆ, ਜਿਹਦੇ ਨਾਲ ਬੇਰੁਜ਼ਗਾਰੀ ਦਰ ਦੇ ਵਿੱਚ ਕਮੀ ਆਈ ਹੈ। ਇਸ ਦੇ ਨਾਲ ਹੀ ਅਰਥ ਵਿਵਸਥਾ ਨੇ ਪਿਛਲੇ ਮਹੀਨੇ ਚੁਰੰਜਾ ਹਜ਼ਾਰ ਨੌਕਰੀਆਂ ਵੀ ਜੋੜੀਆਂ, ਜੋ ਕਿ ਉਮੀਦ ਤੋਂ ਵੱਧ ਨੇ ਅਤੇ ਲਗਾਤਾਰ ਤੀਜਾ ਮਹੀਨਾ ਜਦੋਂ ਨੌਕਰੀਆਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ। ਜ਼ਿਆਦਾਤਰ ਵਾਧਾ ਨਿੱਜੀ ਖੇਤਰ ਤੋਂ ਆਇਆ ਅਤੇ ਇਸ ਸਮੁੱਚੇ ਵਾਧੇ ਦੇ ਵਿੱਚ ਮੁੱਖ ਤੌਰ ਉੱਤੇ ਪੰਦਰਾਂ ਤੋਂ ਚੌਵੀ ਸਾਲ ਦੀ ਉਮਰ ਦੇ ਨੌਜਵਾਨਾਂ ਦੇ ਵਿੱਚ ਰੁਜ਼ਗਾਰ ਦੇ ਵਿੱਚ ਵਾਧੇ ਦਾ ਯੋਗਦਾਨ ਰਿਹਾ। ਇਹ ਉਮਰ ਵਰਗ ਸਾਲ ਦੇ ਵੱਡੇ ਹਿੱਸੇ ਦੌਰਾਨ ਔਖੀ ਜੋਬ ਮਾਰਕੀਟ ਦਾ ਸਾਹਮਣਾ ਕਰ ਰਿਹਾ ਸੀ, ਪਰ ਹੁਣ ਉਹਨਾਂ ਦੀ ਬੇਰੁਜ਼ਗਾਰੀ ਦਰ ਘਟ ਕੇ ਬਾਰਾਂ ਪੁਆਇੰਟ ਅੱਠ ਪ੍ਰਤੀਸ਼ਤ ਰਹਿ ਗਈ ਹੈ। ਕਈ ਖੇਤਰਾਂ ਨੇ ਨੌਕਰੀਆਂ ਦੇ ਵਿੱਚ ਵਾਧਾ ਕੀਤਾ ਹੈ, ਜਿਵੇਂ health ਕੇਅਰ ਅਤੇ ਸਮਾਜਿਕ ਸਹਾਇਤਾ, ਰਿਹਾਇਸ਼ ਅਤੇ ਭੋਜਨ ਸੇਵਾਵਾਂ ਤੇ ਕੁਦਰਤੀ ਸਰੋਤ। ਪਰ ਥੋਕ ਅਤੇ ਰਿਟੇਲ ਟ੍ਰੇਡ ਦੇ ਵਿੱਚ ਨੌਕਰੀਆਂ ਘਟੀਆਂ ਨੇ, ਜਿਹਦੇ ਨਾਲ ਪਿਛਲੇ ਮਹੀਨੇ ਦੇ ਵਾਧੇ ਨੂੰ ਕੁਝ ਹੱਦ ਤੱਕ ਨੁਕਸਾਨ ਪਹੁੰਚਿਆ। ਸੂਬੇ ਦੇ ਵਿੱਚ ਅਲਬਰਟਾ ਨੇ ਸਭ ਤੋਂ ਵੱਧ ਉਨੱਤੀ ਹਜ਼ਾਰ ਨੌਕਰੀਆਂ ਜੋੜੀਆਂ, ਜਦਕਿ ਨਿਊ ਬ੍ਰੰਸਵਿਕ ਅਤੇ ਮੈਨੀਟੋਬਾ ਨੇ ਵੀ ਕੁਝ ਹਜ਼ਾਰ ਨੌਕਰੀਆਂ ਜੋੜੀਆਂ। ਹੋਰ ਸੂਬੇ ਦੇ ਵਿੱਚ ਕੋਈ ਖਾਸ ਬਦਲਾਅ ਨਹੀਂ ਆਇਆ। ਸਾਲਾਨਾ ਆਧਾਰ ਉੱਤੇ ਦੇਖਿਆ ਜਾਵੇ ਤਾਂ ਪ੍ਰਤੀ ਘੰਟਾ ਔਸਤ ਤਨਖਾਹ ਤਿੰਨ ਪੁਆਇੰਟ ਛੇ ਪ੍ਰਤੀਸ਼ਤ ਵੱਧ ਕੇ ਸੈਂਤੀ ਡਾਲਰ ਹੋ ਗਈ ਹੈ, ਜਿਸ ਦਾ ਮਤਲਬ ਹੈ ਕਿ ਇੱਕ ਪੁਆਇੰਟ ਸਤਾਈ ਡਾਲਰ ਦਾ ਵਾਧਾ। ਪੋਰਟਰ ਨੇ ਲਿਖਿਆ ਹੈ ਕਿ ਇਹ ਮਜ਼ਬੂਤ ਜੋਬ ਰਿਪੋਰਟ Canada ਦੀ ਅਰਥ ਵਿਵਸਥਾ ਬਾਰੇ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਆਇਆ ਕਈ ਸਕਾਰਾਤਮਕ ਖਬਰਾਂ ਦੇ ਨਾਲ ਮਿਲਦੀ ਹੈ, ਜਿਵੇਂ ਤੀਸਰੀ ਤਿਮਾਹੀ ਦੀ ਜੀ ਡੀ ਪੀ ਉਮੀਦ ਤੋਂ ਬਿਹਤਰ ਰਹੀ ਅਤੇ ਪਹਿਲਾਂ ਵੀ ਨੌਕਰੀਆਂ ਦੇ ਵਿੱਚ ਚੰਗਾ ਵਾਧਾ ਹੋਇਆ। ਉਹਨਾਂ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਥੋੜ੍ਹੀ ਜਿਹੀ ਤੇਜ਼ੀ ਦੇ ਨਾਲ ਚੱਲ ਰਹੀ ਮਹਿੰਗਾਈ ਦੇ ਨਾਲ ਇਹ ਬੈਂਕ ਆਫ Canada ਵੱਲੋਂ ਨੇੜਲੇ ਭਵਿੱਖ ਦੇ ਵਿੱਚ ਦਰਾਂ ਵਿੱਚ ਕਟੌਤੀ ਦੀ ਕਿਸੇ ਵੀ ਸੰਭਾਵਨਾ ਨੂੰ ਰੱਦ ਕਰਦਾ ਹੈ। ਬੈਂਕ ਆਫ Canada ਆਪਣਾ ਅਗਲਾ ਵਿਆਜ ਦਰਾਂ ਬਾਰੇ ਫੈਸਲਾ ਬੁੱਧਵਾਰ ਨੂੰ ਸੁਣਾਵੇਗਾ। ਸਟੈਟਿਸਟਿਕਸ Canada ਨੇ ਸ਼ੁੱਕਰਵਾਰ ਨੂੰ ਦੱਸਿਆ ਕਿ ਨਵੰਬਰ ਦੇ ਵਿੱਚ Canada ਦੀ ਬੇਰੁਜ਼ਗਾਰੀ ਦਰ ਘੱਟ ਹੋ ਕੇ ਛੇ ਪੁਆਇੰਟ ਪੰਜ ਪ੍ਰਤੀਸ਼ਤ ਤੇ ਆ ਗਈ ਹੈ, ਜੋ ਕਿ ਪਿਛਲੇ ਸੋਲਾਂ ਮਹੀਨਿਆਂ ਦੇ ਵਿੱਚ ਸਭ ਤੋਂ ਘੱਟ ਦਰ ਹੈ। ਅਕਤੂਬਰ ਦੇ ਵਿੱਚ ਬੇਰੁਜ਼ਗਾਰੀ ਦਰ ਛੇ ਪੁਆਇੰਟ ਨੌਂ ਪ੍ਰਤੀਸ਼ਤ ਸੀ। ਸਾਲ ਦੇ ਜ਼ਿਆਦਾਤਰ ਹਿੱਸੇ ਦੌਰਾਨ ਬੇਰੁਜ਼ਗਾਰੀ ਵੱਧਦੀ ਹੀ ਰਹੀ ਸੀ ਅਤੇ ਸਤੰਬਰ ਦੇ ਵਿੱਚ ਤਾਂ ਸੱਤ ਪੁਆਇੰਟ ਇੱਕ ਤੱਕ ਪਹੁੰਚ ਗਈ ਸੀ, ਜੋ ਕਿ ਦੋ ਹਜ਼ਾਰ ਸੋਲਾਂ ਤੋਂ ਬਾਅਦ ਦੀ ਸਭ ਤੋਂ ਉੱਚੀ ਦਰ ਸੀ। ਬੀ ਐਮ ਓ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਇੱਕ ਨੋਟ ਵਿੱਚ ਲਿਖਿਆ ਕਿ ਦੋ ਮਹੀਨਿਆਂ ਦੇ ਵਿੱਚ ਬੇਰੁਜ਼ਗਾਰੀ ਦਰ ਦੇ ਵਿੱਚ ਛੇ ਪੁਆਇੰਟ ਪ੍ਰਤੀਸ਼ਤ ਦੀ ਇੰਨੀ ਵੱਡੀ ਕਮੀ ਆਖਰੀ ਵਾਰ ਉੱਨੀ ਸੌ ਨੜਿਨਵੇਂ ਦੇ ਟੈਕ ਬੂਮ ਦੌਰਾਨ ਦੇਖੀ ਗਈ ਸੀ। ਉਹਨਾਂ ਕਿਹਾ ਕਿ ਆਬਾਦੀ ਵਾਧੇ ਦੀ ਗਤੀ ਘਟਣ ਨੌਕਰੀਆਂ ਦੇ ਲਈ ਮੁਕਾਬਲਾ ਘੱਟ ਹੋਇਆ, ਜਿਹਦੇ ਨਾਲ ਬੇਰੁਜ਼ਗਾਰੀ ਦਰ ਦੇ ਵਿੱਚ ਕਮੀ ਆਈ ਹੈ। ਇਸ ਦੇ ਨਾਲ ਹੀ ਅਰਥ ਵਿਵਸਥਾ ਨੇ ਪਿਛਲੇ ਮਹੀਨੇ ਚੁਰੰਜਾ ਹਜ਼ਾਰ ਨੌਕਰੀਆਂ ਵੀ ਜੋੜੀਆਂ, ਜੋ ਕਿ ਉਮੀਦ ਤੋਂ ਵੱਧ ਨੇ ਅਤੇ ਲਗਾਤਾਰ ਤੀਜਾ ਮਹੀਨਾ ਜਦੋਂ ਨੌਕਰੀਆਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ।
ਜ਼ਿਆਦਾਤਰ ਵਾਧਾ ਨਿੱਜੀ ਖੇਤਰ ਤੋਂ ਆਇਆ ਅਤੇ ਇਸ ਸਮੁੱਚੇ ਵਾਧੇ ਦੇ ਵਿੱਚ ਮੁੱਖ ਤੌਰ ਉੱਤੇ ਪੰਦਰਾਂ ਤੋਂ ਚੌਵੀ ਸਾਲ ਦੀ ਉਮਰ ਦੇ ਨੌਜਵਾਨਾਂ ਦੇ ਵਿੱਚ ਰੁਜ਼ਗਾਰ ਦੇ ਵਿੱਚ ਵਾਧੇ ਦਾ ਯੋਗਦਾਨ ਰਿਹਾ। ਇਹ ਉਮਰ ਵਰਗ ਸਾਲ ਦੇ ਵੱਡੇ ਹਿੱਸੇ ਦੌਰਾਨ ਔਖੀ ਜੋਬ ਮਾਰਕੀਟ ਦਾ ਸਾਹਮਣਾ ਕਰ ਰਿਹਾ ਸੀ, ਪਰ ਹੁਣ ਉਹਨਾਂ ਦੀ ਬੇਰੁਜ਼ਗਾਰੀ ਦਰ ਘਟ ਕੇ ਬਾਰਾਂ ਪੁਆਇੰਟ ਅੱਠ ਪ੍ਰਤੀਸ਼ਤ ਰਹਿ ਗਈ ਹੈ। ਕਈ ਖੇਤਰਾਂ ਨੇ ਨੌਕਰੀਆਂ ਦੇ ਵਿੱਚ ਵਾਧਾ ਕੀਤਾ ਹੈ, ਜਿਵੇਂ health ਕੇਅਰ ਅਤੇ ਸਮਾਜਿਕ ਸਹਾਇਤਾ, ਰਿਹਾਇਸ਼ ਅਤੇ ਭੋਜਨ ਸੇਵਾਵਾਂ ਤੇ ਕੁਦਰਤੀ ਸਰੋਤ। ਪਰ ਥੋਕ ਅਤੇ ਰਿਟੇਲ ਟ੍ਰੇਡ ਦੇ ਵਿੱਚ ਨੌਕਰੀਆਂ ਘਟੀਆਂ ਨੇ, ਜਿਹਦੇ ਨਾਲ ਪਿਛਲੇ ਮਹੀਨੇ ਦੇ ਵਾਧੇ ਨੂੰ ਕੁਝ ਹੱਦ ਤੱਕ ਨੁਕਸਾਨ ਪਹੁੰਚਿਆ। ਸੂਬੇ ਦੇ ਵਿੱਚ ਅਲਬਰਟਾ ਨੇ ਸਭ ਤੋਂ ਵੱਧ ਉਨੱਤੀ ਹਜ਼ਾਰ ਨੌਕਰੀਆਂ ਜੋੜੀਆਂ, ਜਦਕਿ ਨਿਊ ਬ੍ਰੰਸਵਿਕ ਅਤੇ ਮੈਨੀਟੋਬਾ ਨੇ ਵੀ ਕੁਝ ਹਜ਼ਾਰ ਨੌਕਰੀਆਂ ਜੋੜੀਆਂ। ਹੋਰ ਸੂਬੇ ਦੇ ਵਿੱਚ ਕੋਈ ਖਾਸ ਬਦਲਾਅ ਨਹੀਂ ਆਇਆ। ਸਾਲਾਨਾ ਆਧਾਰ ਉੱਤੇ ਦੇਖਿਆ ਜਾਵੇ ਤਾਂ ਪ੍ਰਤੀ ਘੰਟਾ ਔਸਤ ਤਨਖਾਹ ਤਿੰਨ ਪੁਆਇੰਟ ਛੇ ਪ੍ਰਤੀਸ਼ਤ ਵੱਧ ਕੇ ਸੈਂਤੀ ਡਾਲਰ ਹੋ ਗਈ ਹੈ, ਜਿਸ ਦਾ ਮਤਲਬ ਹੈ ਕਿ ਇੱਕ ਪੁਆਇੰਟ ਸਤਾਈ ਡਾਲਰ ਦਾ ਵਾਧਾ। ਪੋਰਟਰ ਨੇ ਲਿਖਿਆ ਹੈ ਕਿ ਇਹ ਮਜ਼ਬੂਤ ਜੋਬ ਰਿਪੋਰਟ Canada ਦੀ ਅਰਥ ਵਿਵਸਥਾ ਬਾਰੇ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਆਇਆ ਕਈ ਸਕਾਰਾਤਮਕ ਖਬਰਾਂ ਦੇ ਨਾਲ ਮਿਲਦੀ ਹੈ, ਜਿਵੇਂ ਤੀਸਰੀ ਤਿਮਾਹੀ ਦੀ ਜੀਡੀਪੀ ਉਮੀਦ ਤੋਂ ਬਿਹਤਰ ਰਹੀ ਅਤੇ ਪਹਿਲਾਂ ਵੀ ਨੌਕਰੀਆਂ ਦੇ ਵਿੱਚ ਚੰਗਾ ਵਾਧਾ ਹੋਇਆ। ਉਹਨਾਂ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਥੋੜ੍ਹੀ ਜਿਹੀ ਤੇਜ਼ੀ ਦੇ ਨਾਲ ਚੱਲ ਰਹੀ ਮਹਿੰਗਾਈ ਦੇ ਨਾਲ ਇਹ ਬੈਂਕ ਆਫ Canada ਵੱਲੋਂ ਨੇੜਲੇ ਭਵਿੱਖ ਦੇ ਵਿੱਚ ਦਰਾਂ ਵਿੱਚ ਕਟੌਤੀ ਦੀ ਕਿਸੇ ਵੀ ਸੰਭਾਵਨਾ ਨੂੰ ਰੱਦ ਕਰਦਾ ਹੈ। ਬੈਂਕ ਆਫ Canada ਆਪਣਾ ਅਗਲਾ ਵਿਆਜ ਦਰਾਂ ਬਾਰੇ ਫੈਸਲਾ ਬੁੱਧਵਾਰ ਨੂੰ ਸੁਣਾਵੇਗਾ। ਸਟੈਟਿਸਟਿਕਸ Canada ਨੇ ਸ਼ੁੱਕਰਵਾਰ ਨੂੰ ਦੱਸਿਆ ਕਿ ਨਵੰਬਰ ਦੇ ਵਿੱਚ Canada ਦੀ ਬੇਰੁਜ਼ਗਾਰੀ ਦਰ ਘੱਟ ਹੋ ਕੇ ਛੇ ਪੁਆਇੰਟ ਪੰਜ ਪ੍ਰਤੀਸ਼ਤ ਤੇ ਆ ਗਈ ਹੈ, ਜੋ ਕਿ ਪਿਛਲੇ ਸੋਲਾਂ ਮਹੀਨਿਆਂ ਦੇ ਵਿੱਚ ਸਭ ਤੋਂ ਘੱਟ ਦਰ ਹੈ। ਅਕਤੂਬਰ ਦੇ ਵਿੱਚ ਬੇਰੁਜ਼ਗਾਰੀ ਦਰ ਛੇ ਪੁਆਇੰਟ ਨੌਂ ਪ੍ਰਤੀਸ਼ਤ ਸੀ। ਸਾਲ ਦੇ ਜ਼ਿਆਦਾਤਰ ਹਿੱਸੇ ਦੌਰਾਨ ਬੇਰੁਜ਼ਗਾਰੀ ਵੱਧਦੀ ਹੀ ਰਹੀ ਸੀ ਅਤੇ ਸਤੰਬਰ ਦੇ ਵਿੱਚ ਤਾਂ ਸੱਤ ਪੁਆਇੰਟ ਇੱਕ ਤੱਕ ਪਹੁੰਚ ਗਈ ਸੀ, ਜੋ ਕਿ ਦੋ ਹਜ਼ਾਰ ਸੋਲਾਂ ਤੋਂ ਬਾਅਦ ਦੀ ਸਭ ਤੋਂ ਉੱਚੀ ਦਰ ਸੀ। ਬੀ ਐਮ ਓ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਇੱਕ ਨੋਟ ਵਿੱਚ ਲਿਖਿਆ ਹੈ ਕਿ ਦੋ ਮਹੀਨਿਆਂ ਦੇ ਵਿੱਚ ਬੇਰੁਜ਼ਗਾਰੀ ਦਰ ਦੇ ਵਿੱਚ ਛੇ ਪੁਆਇੰਟ ਪ੍ਰਤੀਸ਼ਤ ਦੀ ਇੰਨੀ ਵੱਡੀ ਕਮੀ ਆਖਰੀ ਵਾਰ ਉੱਨੀ ਸੌ ਨੜਿਨਵੇਂ ਦੇ ਟੈਕ ਬੂਮ ਦੌਰਾਨ ਦੇਖੀ ਗਈ ਸੀ। ਉਹਨਾਂ ਕਿਹਾ ਕਿ ਆਬਾਦੀ ਵਾਧੇ ਦੀ ਗਤੀ ਘਟਣ ਨੌਕਰੀਆਂ ਦੇ ਲਈ ਮੁਕਾਬਲਾ ਘੱਟ ਹੋਇਆ, ਜਿਹਦੇ ਨਾਲ ਬੇਰੁਜ਼ਗਾਰੀ ਦਰ ਦੇ ਵਿੱਚ ਕਮੀ ਆਈ ਹੈ। ਇਸ ਦੇ ਨਾਲ ਹੀ ਅਰਥ ਵਿਵਸਥਾ ਨੇ ਪਿਛਲੇ ਮਹੀਨੇ ਚੁਰੰਜਾ ਹਜ਼ਾਰ ਨੌਕਰੀਆਂ ਵੀ ਜੋੜੀਆਂ, ਜੋ ਕਿ ਉਮੀਦ ਤੋਂ ਵੱਧ ਨੇ ਅਤੇ ਲਗਾਤਾਰ ਤੀਜਾ ਮਹੀਨਾ ਜਦੋਂ ਨੌਕਰੀਆਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ। ਜ਼ਿਆਦਾਤਰ ਵਾਧਾ ਨਿੱਜੀ ਖੇਤਰ ਤੋਂ ਆਇਆ ਅਤੇ ਇਸ ਸਮੁੱਚੇ ਵਾਧੇ ਦੇ ਵਿੱਚ ਮੁੱਖ ਤੌਰ ਉੱਤੇ ਪੰਦਰਾਂ ਤੋਂ ਚੌਵੀ ਸਾਲ ਦੀ ਉਮਰ ਦੇ ਨੌਜਵਾਨਾਂ ਦੇ ਵਿੱਚ ਰੁਜ਼ਗਾਰ ਦੇ ਵਿੱਚ ਵਾਧੇ ਦਾ ਯੋਗਦਾਨ ਰਿਹਾ। ਇਹ ਉਮਰ ਵਰਗ ਸਾਲ ਦੇ ਵੱਡੇ ਹਿੱਸੇ ਦੌਰਾਨ ਔਖੀ ਜੋਬ ਮਾਰਕੀਟ ਦਾ ਸਾਹਮਣਾ ਕਰ ਰਿਹਾ ਸੀ, ਪਰ ਹੁਣ ਉਹਨਾਂ ਦੀ ਬੇਰੁਜ਼ਗਾਰੀ ਦਰ ਘਟ ਕੇ ਬਾਰਾਂ ਪੁਆਇੰਟ ਅੱਠ ਪ੍ਰਤੀਸ਼ਤ ਰਹਿ ਗਈ ਹੈ। ਕਈ ਖੇਤਰਾਂ ਨੇ ਨੌਕਰੀਆਂ ਦੇ ਵਿੱਚ ਵਾਧਾ ਕੀਤਾ ਹੈ, ਜਿਵੇਂ health ਕੇਅਰ ਅਤੇ ਸਮਾਜਿਕ ਸਹਾਇਤਾ, ਰਿਹਾਇਸ਼ ਅਤੇ ਭੋਜਨ ਸੇਵਾਵਾਂ ਤੇ ਕੁਦਰਤੀ ਸਰੋਤ। ਪਰ ਥੋਕ ਅਤੇ ਰਿਟੇਲ ਟ੍ਰੇਡ ਦੇ ਵਿੱਚ ਨੌਕਰੀਆਂ ਘਟੀਆਂ ਨੇ, ਜਿਹਦੇ ਨਾਲ ਪਿਛਲੇ ਮਹੀਨੇ ਦੇ ਵਾਧੇ ਨੂੰ ਕੁਝ ਹੱਦ ਤੱਕ ਨੁਕਸਾਨ ਪਹੁੰਚਿਆ। ਸੂਬੇ ਦੇ ਵਿੱਚ ਅਲਬਰਟਾ ਨੇ ਸਭ ਤੋਂ ਵੱਧ ਉਨੱਤੀ ਹਜ਼ਾਰ ਨੌਕਰੀਆਂ ਜੋੜੀਆਂ, ਜਦਕਿ ਨਿਊ ਬ੍ਰੰਸਵਿਕ ਅਤੇ ਮੈਨੀਟੋਬਾ ਨੇ ਵੀ ਕੁਝ ਹਜ਼ਾਰ ਨੌਕਰੀਆਂ ਜੋੜੀਆਂ। ਹੋਰ ਸੂਬੇ ਦੇ ਵਿੱਚ ਕੋਈ ਖਾਸ ਬਦਲਾਅ ਨਹੀਂ ਆਇਆ। ਸਾਲਾਨਾ ਆਧਾਰ ਉੱਤੇ ਦੇਖਿਆ ਜਾਵੇ ਤਾਂ ਪ੍ਰਤੀ ਘੰਟਾ ਔਸਤ ਤਨਖਾਹ ਤਿੰਨ ਪੁਆਇੰਟ ਛੇ ਪ੍ਰਤੀਸ਼ਤ ਵੱਧ ਕੇ ਸੈਂਤੀ ਡਾਲਰ ਹੋ ਗਈ ਹੈ, ਜਿਸ ਦਾ ਮਤਲਬ ਹੈ ਕਿ ਇੱਕ ਪੁਆਇੰਟ ਸਤਾਈ ਡਾਲਰ ਦਾ ਵਾਧਾ।
ਪੋਰਟਰ ਨੇ ਲਿਖਿਆ ਹੈ ਕਿ ਇਹ ਮਜ਼ਬੂਤ ਜੌਬ ਰਿਪੋਰਟ Canada ਦੀ ਅਰਥ ਵਿਵਸਥਾ ਬਾਰੇ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਆਇਆ ਕਈ ਸਕਾਰਾਤਮਕ ਖਬਰਾਂ ਦੇ ਨਾਲ ਮਿਲਦੀ ਹੈ, ਜਿਵੇਂ ਤੀਸਰੀ ਤਿਮਾਹੀ ਦੀ ਜੀਡੀਪੀ ਉਮੀਦ ਤੋਂ ਬਿਹਤਰ ਰਹੀ ਅਤੇ ਪਹਿਲਾਂ ਵੀ ਨੌਕਰੀਆਂ ਦੇ ਵਿੱਚ ਚੰਗਾ ਵਾਧਾ ਹੋਇਆ। ਉਹਨਾਂ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਥੋੜ੍ਹੀ ਜਿਹੀ ਤੇਜ਼ੀ ਦੇ ਨਾਲ ਚੱਲ ਰਹੀ ਮਹਿੰਗਾਈ ਦੇ ਨਾਲ ਇਹ ਬੈਂਕ ਆਫ Canada ਵੱਲੋਂ ਨੇੜਲੇ ਭਵਿੱਖ ਦੇ ਵਿੱਚ ਦਰਾਂ ਵਿੱਚ ਕਟੌਤੀ ਦੀ ਕਿਸੇ ਵੀ ਸੰਭਾਵਨਾ ਨੂੰ ਰੱਦ ਕਰਦਾ ਹੈ। ਬੈਂਕ ਆਫ Canada ਆਪਣਾ ਅਗਲਾ ਵਿਆਜ ਦਰਾਂ ਬਾਰੇ ਫੈਸਲਾ ਬੁੱਧਵਾਰ ਨੂੰ ਸੁਣਾਵੇਗਾ। ਸਟੈਟਿਸਟਿਕਸ Canada ਨੇ ਸ਼ੁੱਕਰਵਾਰ ਨੂੰ ਦੱਸਿਆ ਕਿ ਨਵੰਬਰ ਦੇ ਵਿੱਚ Canada ਦੀ ਬੇਰੁਜ਼ਗਾਰੀ ਦਰ ਘੱਟ ਹੋ ਕੇ ਛੇ ਪੁਆਇੰਟ ਪੰਜ ਪ੍ਰਤੀਸ਼ਤ ਤੇ ਆ ਗਈ ਹੈ, ਜੋ ਕਿ ਪਿਛਲੇ ਸੋਲਾਂ ਮਹੀਨਿਆਂ ਦੇ ਵਿੱਚ ਸਭ ਤੋਂ ਘੱਟ ਦਰ ਹੈ। ਅਕਤੂਬਰ ਦੇ ਵਿੱਚ ਬੇਰੁਜ਼ਗਾਰੀ ਦਰ ਛੇ ਪੁਆਇੰਟ ਨੌਂ ਪ੍ਰਤੀਸ਼ਤ ਸੀ। ਸਾਲ ਦੇ ਜ਼ਿਆਦਾਤਰ ਹਿੱਸੇ ਦੌਰਾਨ ਬੇਰੁਜ਼ਗਾਰੀ ਵੱਧਦੀ ਹੀ ਰਹੀ ਸੀ ਅਤੇ ਸਤੰਬਰ ਦੇ ਵਿੱਚ ਤਾਂ ਸੱਤ ਪੁਆਇੰਟ ਇੱਕ ਤੱਕ ਪਹੁੰਚ ਗਈ ਸੀ, ਜੋ ਕਿ ਦੋ ਹਜ਼ਾਰ ਸੋਲਾਂ ਤੋਂ ਬਾਅਦ ਦੀ ਸਭ ਤੋਂ ਉੱਚੀ ਦਰ ਸੀ। ਬੀਐਮਓ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਇੱਕ ਨੋਟ ਵਿੱਚ ਲਿਖਿਆ ਕਿ ਦੋ ਮਹੀਨਿਆਂ ਦੇ ਵਿੱਚ ਬੇਰੁਜ਼ਗਾਰੀ ਦਰ ਦੇ ਵਿੱਚ ਛੇ ਪੁਆਇੰਟ ਪ੍ਰਤੀਸ਼ਤ ਦੀ ਇੰਨੀ ਵੱਡੀ ਕਮੀ ਆਖਰੀ ਵਾਰ ਉੱਨੀ ਸੌ ਨੜਿਨਵੇਂ ਦੇ ਟੈਕ ਬੂਮ ਦੌਰਾਨ ਦੇਖੀ ਗਈ ਸੀ। ਉਹਨਾਂ ਕਿਹਾ ਕਿ ਆਬਾਦੀ ਵਾਧੇ ਦੀ ਗਤੀ ਘਟਣ ਨੌਕਰੀਆਂ ਦੇ ਲਈ ਮੁਕਾਬਲਾ ਘੱਟ ਹੋਇਆ, ਜਿਹਦੇ ਨਾਲ ਬੇਰੁਜ਼ਗਾਰੀ ਦਰ ਦੇ ਵਿੱਚ ਕਮੀ ਆਈ ਹੈ। ਇਸ ਦੇ ਨਾਲ ਹੀ ਅਰਥ ਵਿਵਸਥਾ ਨੇ ਪਿਛਲੇ ਮਹੀਨੇ ਚੁਰੰਜਾ ਹਜ਼ਾਰ ਨੌਕਰੀਆਂ ਵੀ ਜੋੜੀਆਂ, ਜੋ ਕਿ ਉਮੀਦ ਤੋਂ ਵੱਧ ਨੇ ਅਤੇ ਲਗਾਤਾਰ ਤੀਜਾ ਮਹੀਨਾ ਜਦੋਂ ਨੌਕਰੀਆਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ। ਜ਼ਿਆਦਾਤਰ ਵਾਧਾ ਨਿੱਜੀ ਖੇਤਰ ਤੋਂ ਆਇਆ ਅਤੇ ਇਸ ਸਮੁੱਚੇ ਵਾਧੇ ਦੇ ਵਿੱਚ ਮੁੱਖ ਤੌਰ ਉੱਤੇ ਪੰਦਰਾਂ ਤੋਂ ਚੌਵੀ ਸਾਲ ਦੀ ਉਮਰ ਦੇ ਨੌਜਵਾਨਾਂ ਦੇ ਵਿੱਚ ਰੁਜ਼ਗਾਰ ਦੇ ਵਿੱਚ ਵਾਧੇ ਦਾ ਯੋਗਦਾਨ ਰਿਹਾ। ਇਹ ਉਮਰ ਵਰਗ ਸਾਲ ਦੇ ਵੱਡੇ ਹਿੱਸੇ ਦੌਰਾਨ ਔਖੀ ਜੋਬ ਮਾਰਕੀਟ ਦਾ ਸਾਹਮਣਾ ਕਰ ਰਿਹਾ ਸੀ, ਪਰ ਹੁਣ ਉਹਨਾਂ ਦੀ ਬੇਰੁਜ਼ਗਾਰੀ ਦਰ ਘਟ ਕੇ ਬਾਰਾਂ ਪੁਆਇੰਟ ਅੱਠ ਪ੍ਰਤੀਸ਼ਤ ਰਹਿ ਗਈ ਹੈ।